ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਤੇ ਟਾਈਮ 6:30 ਵਜੇ ਤੇ ਅੱਜ ਹਵਾ ਚੱਲ ਰਹੀ ਹੈ, ਬੜੀ ਹਨੇਰੀ ਚੱਲ ਰਹੀ, ਮਤਲਬ ਜਿਹਨੂੰ ਕਹਿ ਸਕਦੇ ਆਪਾਂ। ਤੇ ਰਾਤ ਥੋੜਾ ਬਹੁਤਾ ਮੀਂਹ ਵੀ ਆਇਆ ਸੀ। ਇਸ ਟਾਈਮ ਬੜੀ ਤੇਜ਼ ਹਵਾ ਚੱਲ ਰਹੀ ਹੈ। ਮੈਂ ਵੀ ਬਾਹਰ ਸੈਰ ਕਰਦੀ ਸੀ ਔਰ ਵਿਹੜਾ ਪੂਰਾ ਗੰਦਾ ਹੋ ਗਿਆ, ਸਾਰੇ ਪੱਤੇ ਪੁੱਤੇ ਉੱਡ ਉੱਡ ਕੇ ਆ ਗਏ। ਤੇ ਇੱਧਰ ਆਪਣੇ ਟਮਾਟਰ ਜਿਹੜੇ ਲਾਲ ਹੋ ਗਏ ਨੇ ਤੇ ਅੱਜ ਆਪਾਂ ਇਹਨਾਂ ਨੂੰ ਲਾਹ ਲੈਂਦੇ ਹਾਂ। ਦੋ ਹੋਏ ਨੇ, ਇੱਕ। ਲਓ ਜੀ, ਆ ਲਓ, ਇਹ ਸਾਡੇ ਘਰ ਦੇ ਪਹਿਲੇ ਟਮਾਟਰ ਐਨ ਪੂਰੇ ਰੈੱਡ ਰੈੱਡ ਪਏ ਨੇ। ਹੁਣ ਆਪਣਾ ਟਾਈਮ ਹੈ ਜੀ ਗ੍ਰੀਨ ਟੀ ਪੀਣ ਦਾ। ਇੱਧਰ ਅਵਤਾਰ ਦੀ, ਇੱਧਰ ਮੇਰੀ। ਤੇ ਬਾਹਰ ਜਿਹੜਾ ਮੌਸਮ ਹੈ ਮੈਂ ਦਿਖਾਉਂਦੀ ਹਾਂ ਤੁਹਾਨੂੰ। ਮੀਂਹ ਪੈਣ ਲੱਗਾ ਥੋੜਾ ਥੋੜਾ, ਇੱਥੋਂ ਦਿਖਦਾ ਨਹੀਂ ਹੈਗਾ। ਤੇ ਬਾਹਰ ਦੇਖੋ ਜੀ, ਮੀਂਹ ਪੈ ਰਿਹਾ ਸਾਡੇ ਫੁੱਲ ਤੇ ਦਿਨ ਚਿੱਟਾ ਚੜਿਆ ਹੋਇਆ। ਤੇ ਇੱਧਰ ਬੰਦੇ ਉੱਠ ਗਏ ਨੇ ਜੀ ਚਾਹ ਪਾਣੀ ਪੀਣ ਵਾਸਤੇ। ਗੁੱਡ ਮਾਰਨਿੰਗ ਕਰ ਦਿਓ।
ਮਾਰਨਿੰਗ ਜੀ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ।
ਤੇ ਇੱਧਰ ਸਾਡਾ ਫਤਿਹ ਸਿੰਘ ਜੋ ਕਿ ਬਨੈਣ ਤੇ ਕੱਛਾ ਨਵਾਂ ਲਿਆਂਦਾ। ਪੰਚ ਸਾਹਿਬ ਜੀ ਦੇਖ ਲਓ।
ਪੰਚ ਸਾਹਿਬ ਪਤਾ ਨਹੀਂ ਫੇਰ ਬਿਜੀ ਹੋ ਗਏ।
ਹਾਂ, ਪਤਾ ਨਹੀਂ ਕਿੱਥੇ ਚਲੇ ਗਏ ਨੇ। ਚਲੋ ਚਾਹ ਇੰਜੋਏ ਕਰੋ ਤੁਸੀਂ। ਤੇ ਇੱਧਰ ਬਾਸੀ ਸਾਹਿਬ ਆਪਣੇ ਕੰਮ ਤੇ ਲੱਗ ਗਏ ਨੇ। ਤੇ ਟਾਈਮ ਹੈ ਜੀ 10:30 ਵਜੇ ਦਾ ਤੇ ਮੀਂਹ ਕਰਕੇ ਆਫਿਸ ਨਹੀਂ ਗਏ।
ਐਡਰੈਸ ਪਾਤਾ।
ਤੇ ਲਓ ਜੀ, ਆਪਣੀ ਪਾਰਟੀ ਨਹਾ ਧੋ ਕੇ ਬੈਠ ਗਈ ਏ। ਗਾਇਸ, ਤੇ ਅੱਜ ਫਤਿਹ
ਮੈਂ ਨਾ ਇੱਕ ਵਾਰ ਨਾ ਸੰਗਰੂਰ ਸੀ।
ਹਾਂ।
ਆਹ ਸੰਗਰੂਰ ਸੀ ਇੱਕ ਵਾਰੀ।
38 ਰੁਪਏ ਦੀ ਤੇ ਛੱਡਣ ਦੇ।
ਲੈ।
ਅੱਛਾ, ਅਸੀਂ ਨਾ ਆਰਡਰ ਕਰ ਰਹੇ ਹਾਂ
ਇੱਕ ਵਾਰੀ ਨਾ ਮੈਂ ਸੰਗਰੂਰ ਸੀ, ਉਦੋਂ ਨਾ ਮੈਂ ਕੁਝ ਆਰਡਰ ਕਰੀ ਸੀ ਪੀਜ਼ਾ ਪੂਜਾ, ਮੇਰਾ ਐਡਰੈਸ ਹੋਰ ਕਿਸੇ ਨੂੰ ਪੈ ਗਿਆ।
ਹਾਂ, ਧੂਰੀ ਪਹੁੰਚ ਗਿਆ।
ਧੂਰੀ ਪਹੁੰਚ ਗਿਆ। ਉਹ ਜਦੋਂ ਮੈਂ ਸੋਚਿਆ ਪੀਜ਼ਾ ਮੰਗਾ ਲੈਣਾ, ਖਾ ਲੂੰਗਾ ਖੁਦ। ਜਦੋਂ ਮੈਂ ਉਹਨੂੰ ਆਰਡਰ ਕੀਤਾ, ਉਹ ਤਾਂ ਧੂਰੀ ਪਹੁੰਚ ਗਿਆ।
ਧੂਰੀ ਪਹੁੰਚ ਗਿਆ। ਤੇ ਅੱਜ ਫੇਰ ਅਸੀਂ ਵੇਖਣ ਡਏ ਆਂ, ਗਗਨ ਕਹਿੰਦੀ ਘਰੇ ਮੰਗਵਾਉਂਦੇ ਆ ਕੁਛ। ਤੇ ਜ਼ੋਮੈਟੋ ਦੇਖ ਰਹੀ, ਜ਼ੋਮੈਟੋ ਤੋਂ ਜਿਹੜੀ ਦਹੀਂ ਭੱਲੇ ਦੀ 60 ਰੁਪਏ ਦੀ, 50 ਰੁਪਏ ਦੀ ਪਲੇਟ ਹੁੰਦੀ ਹੈ, 100 ਦੀ ਪੈ ਰਹੀ। ਤੇ ਮੈਨੂੰ ਲੱਗਦਾ ਕਿੰਨੇ ਰੁਪਏ?
ਜੇ ਭਾਜੀ ਹੈਗੇ ਨੇੜੇ ਤੇੜੇ, ਭਾਜੀ ਨੂੰ ਕਹੋ ਲੈ ਕੇ ਫੜਾ ਜਾਣ।
ਭਾਜੀ ਤਾਂ ਕਿਤੇ ਹੋਰ ਨਾ ਤੈਨੂੰ ਦੇ ਜੇ ਕਿ ਝੋਟਿਆਂ ਵਾਂਗਰ ਲੱਸੀ ਭਾਲਦੀ ਤੂੰ। ਇਹ ਕਦੇ ਨਹੀਂ ਹੋ ਸਕਦਾ ਜ਼ਿੰਦਗੀ 'ਚ ਗਗਨ, ਇਹ ਕਦੇ ਨਹੀਂ ਹੋ ਸਕਦਾ ਜ਼ਿੰਦਗੀ 'ਚ ਕਿ ਭਾਜੀ ਤੈਨੂੰ ਆ ਕੇ ਦਹੀਂ ਭੱਲੇ ਦੇ ਕੇ ਜਾਣ। ਆਹ ਤੇ ਗਗਨ ਨੇਲ ਪੇਂਟ ਲਾ ਕੇ ਕੰਮ ਹੀ ਖਰਾਬ ਕਰਤਾ ਦਮੂ ਨੇ। ਆਹ ਤੇ ਕੀ ਜਲੂਸ ਨਿਕਲਿਆ। ਉਹ ਡਬਲ ਡਬਲ ਲਾਤੀ, ਸਾਰੇ ਨਹੁੰ ਖਰਾਬ ਹੋ ਗਏ ਦੇ। ਹੋਰ ਇਹ ਦਮਨ ਦੇ ਕੰਮ ਨੇ। ਜ਼ਿੰਦਗੀ 'ਚ ਪੁੱਠੇ ਕੰਮ ਕੀਤੇ, ਸਿੱਧਾ ਤੇ ਕੋਈ ਕੀਤਾ ਹੀ ਨਹੀਂ। ਉਹ ਕੰਮ ਹੈ ਹਨਾ।
ਆਹ ਜਿਹੜਾ ਨਹੁੰ ਹੋਣੀ ਇਹਨੂੰ ਪੱਟ ਲੈਣਾ।
ਹਾਂ, ਪੱਟਿਆ ਜਾਣਾ। ਉਹ ਮੋਟੀ ਲਾਤੀ ਨਾ ਬਾਹਲੀ ਤੇ ਪੰਜ ਛੇ ਕੋਟ ਲਾਤੇ ਉੱਤੇ, ਤਾਂ ਕਰਕੇ। ਨਹੀਂ ਗਗਨ, ਸਵਿੱਗੀ ਤੋਂ ਨਹੀਂ ਹੋਇਆ?
ਸਵਿੱਗੀ ਇੰਸਟਾਲ ਕੀਤਾ ਮੈਂ।
ਹਾਂ, ਦੇਖ ਸਵਿੱਗੀ ਤੋਂ ਦੇਖ, ਜ਼ੋਮੈਟੋ ਤੋਂ ਤਾਂ ਆਪਾਂ ਨੂੰ ਬਹੁਤ ਕੋਸਟਲੀ ਪੈ ਰਹੇ ਨੇ ਦਹੀਂ ਭੱਲੇ। 120 ਰੁਪਏ 'ਚ ਪੈ ਰਹੀ ਇੱਕ ਪਲੇਟ।
ਪਰ ਮੈਂ
ਨਹੀਂ ਤੇ ਹਿੰਮਤ ਕਰੋ, ਸਕੂਟਰੀ ਜਾ ਕੇ ਲੈ ਆਓ, ਸਸਤਾ ਪੈ ਜੂ।
ਉਹ ਕੱਚਾ ਡਰਾਈਵਰ ਮੈਂ ਨਹੀਂ ਹੁੰਦਾ ਨਾਲ।
20 ਰੁਪਏ ਦਾ ਤੇਲ ਫੂਕ ਜੂ, ਹੋਰ ਕੀ ਹੈ।
ਡਰਾਈਵਰ ਆ ਮਾਮਾ।
ਮਾਮਾ।
ਤੇ ਲਓ ਜੀ, ਗਗਨ ਦੀ ਡਿਊਟੀ ਲਾਈ, ਆਪਾਂ ਸਬਜ਼ੀ ਸੁਬਜ਼ੀ ਧੋ ਕੇ ਰੱਖੀ ਹੈ ਤੇ ਇੱਧਰ ਦਮਨ ਦੀ ਡਿਊਟੀ ਲਾਈ ਝਾੜੂ ਲਾਉਣ ਦੀ। ਰਾਤ ਹਨੇਰੀ ਕਰਕੇ ਨਾ ਵਿਹੜੇ 'ਚ ਬੜਾ ਗੰਦ ਪੈ ਗਿਆ ਸੀ ਤੇ ਅੱਜ ਦੁਪਹਿਰ ਤੱਕ ਹਵਾ ਚੱਲਦੀ ਰਹੀ ਸੀ, ਹੁਣ ਹਵਾ ਬੰਦ ਹੈ ਤੇ ਮੈਂ ਕਿਹਾ ਝਾੜੂ ਲਾ ਦੇ ਦਮਨ। ਘੈਂਟ ਜਿਹਾ ਝਾੜੂ ਲਾਇਓ। ਲਾ ਦੋ, ਲਾ ਦੋ, ਲਾ ਦੋ, ਲਾ ਦੋ, ਲਾ ਦੋ। ਚਲੋ, ਅੱਜ ਮੰਮਾ ਮੰਜੇ ਤੇ ਰੈਸਟ ਕਰ ਰਹੀ ਤੇ ਤੁਸੀਂ ਝਾੜੂ ਲਾਓ, ਠੀਕ ਹੈ?
ਦਮਨ,
ਕੀ ਹੋ ਗਿਆ ਤੈਨੂੰ?
ਮੈਨੂੰ ਭਾਂਡੇ ਬਾਹਰ ਲਿਆ ਕੇ ਦੇ ਹਾਂ।
ਕੀ?
ਭਾਂਡੇ ਬਾਹਰ ਲਿਆ ਕੇ ਦੇ ਹਾਂ।
ਹਾਂ, ਕੀ ਸਦਾ ਹੋ ਰਿਹਾ ਤੈਨੂੰ?
ਜੀ ਕਰਨ ਦੇ ਬਾਰੇ ਮੰਜਣ।
ਨਹੀਂ, ਭਾਂਡੇ ਕਿਤੇ ਬਹੁਤ ਨੇ, ਦੋ ਜਣੇ ਦੇ ਦੇਖ ਲਓ ਭਾਂਡੇ ਆ ਤੇ ਕਹਿੰਦੀ ਮੇਰਾ ਭਾਂਡੇ ਬਾਹਰ ਮਾਂਜਣ ਨੂੰ ਦਿਲ ਕਰਨ ਡਿਆ।
ਆਹੋ, ਤੇਰੇ ਕਿੰਨਾ ਟਾਈਮ ਹੋ ਗਿਆ? ਤੇਰੇ ਅੱਜ ਰਾਤ 12 ਵਜੇ।
ਗਗਨ, ਤੂੰ ਮੇਰੇ ਕੋਲ ਹੀ ਰਹਿ ਜਾ ਪੱਕੀ, ਮੈਨੂੰ ਸੁੱਖ ਹੋ ਜੇ।
ਰੱਖ ਲੋ।
ਹੁਣ ਤੂੰ ਮੰਜੇ ਤੇ ਰੱਖੇਂਗੀ ਬਤਾਊਂ? ਲਓ ਜੀ, ਗਗਨ ਦਾ ਡਰੈਸ ਅਪ ਦੇਖੋ, ਮੰਗਵਾ ਤੰਗਵਾ।
ਨਾ ਨਾ, ਇੱਥੇ ਰੱਖਦੀ ਆ। ਅਸੀਂ ਕੱਪੜੇ ਨਹੀਂ ਲੈ ਕੇ ਆਏ ਭਾਈ, ਸਾਡਾ ਅਚਾਨਕ ਪਲਾਨ ਬਣਿਆ ਸੀ।
ਹਾਂ, ਲੈ ਭੈਣ ਤੈਨੂੰ ਸੂਟ ਬਣਾ ਦਿੰਦੀ, ਨਾਲ ਖੇਸ ਦਿੰਦੀ ਰੁਪਈਆ।
ਚੱਲ ਚੱਲੀਏ ਲੈਣ।
ਲੈ ਗੱਲ ਹੈ ਕੋਈ, ਸੂਟ ਲੈ ਦੇਣੀ ਹੈ, ਗੱਲ ਕਰ ਤੂੰ।
ਹੋਰ ਚੱਲ ਚੱਲੀਏ, ਮੈਂ ਕਹਿ ਤਾਂ ਦਿੱਤਾ।
ਹੋਰ ਚੱਲ ਫਿਰ ਜਾਂਦੇ ਆ।
ਚਲੋ ਦੀਦੀ, ਅੱਜ ਗੋਲ ਗੱਪੇ ਖਾ ਕੇ ਆਉਣੇ ਸੀ। ਅੱਜ ਮੈਂ 2 ਦਿਨ ਤੇ ਰਹਿ ਗਏ ਮੇਰੇ ਖਾਣ ਪੀਣ ਦੇ।
ਉਹ ਅੱਛਾ, ਇੱਕ ਤਰੀਕ ਆ ਪਰਸੋਂ, ਪਰਸੋਂ ਭਾਈ ਇੱਕ ਤਰੀਕ ਆ।
ਹੋਰ
ਤਾਂ ਤੁਸੀਂ ਮੇਰੇ ਵਲੌਗ 'ਚ ਦੇਖ ਰਹੇ ਹੋ ਕਿ ਡਾਈਟਿੰਗ ਤੇ ਆ ਗਗਨ, ਡਾਈਟਿੰਗ ਸ਼ੁਰੂ ਹੋਣ ਲੱਗੀ ਇੱਕ ਤੋਂ।
1 ਤਰੀਕ ਤੋਂ ਸ਼ੁਰੂ ਕਰਨੀ ਹੈ।
ਓਏ ਪਾਣੀ 'ਚ ਝਾੜੂ ਨਾ ਲਾ,
ਆਹ ਦਮੂ ਵੀ ਨਹੀਂ ਕਿਸੇ ਕੰਮ ਦੀ ਨਾਲ।
ਕਿ ਦਮਨ ਨੂੰ ਸਕੂਟਰੀ ਥੋੜੀ ਨਿਆਣੀ ਹੈ ਨਾ, ਇਹਨੂੰ ਨਹੀਂ ਦੇਣੀ। ਹਾਂ ਗਗਨ, ਕੁਝ ਕਹਿਣਾ ਚਾਹੋਗੇ?
ਹੋਰ ਇਹੀ ਕਹਿਣਾ ਚਾਹੂਗੀ, ਗੋਲ ਗੱਪੇ ਖਾਣੇ ਸੀ।
ਨਾ।
ਭਾਈਆ ਵੀ ਨਹੀਂ ਇਹੋ ਜਿਹਾ ਹੈਗਾ ਕਿ ਕਿਤੇ ਆਉਂਦਾ ਹੋਇਆ ਕਹੂਗਾ ਕਿ ਹਾਂ ਚੱਲ ਗਗਨ ਨੇ ਗੋਲ ਗੱਪੇ ਖਾਣੇ।
ਹਾਂ ਭਾਈ ਆ ਤੇਰਾ ਊਂ ਨਾ ਤੈਨੂੰ ਭਾਈ ਮੈਨੂੰ ਨੀ ਲੈ ਕੇ ਗਿਆ ਕਦੇ, ਤੇ ਸਾਲੀ ਨੂੰ ਕਿੱਥੋਂ ਲੈ ਕੇ ਜਾਊਗਾ? ਹੈ ਕਿ ਸਾਲੀ ਲਈ ਜਾਨ ਹਾਜ਼ਰ ਹੈਂ?
ਹੋਰ ਕੀ ਪਤਾ ਕਿਤੇ, ਕੀ ਪਤਾ ਹੋ ਹੀ ਜਾਏ।
ਅੱਛਾ,
ਹਾਏ ਦੀਦੀ, 6 ਵੱਜ ਗਏ, ਕੱਲ੍ਹ ਵਾਲਾ ਕੰਮ ਹੋਣਾ। ਕੀ ਬੋਲਾਂ?
ਕੱਲ ਅਸੀਂ ਬਣਾਏ ਸੀ ਜੀ ਹਰੇ ਛੋਲੇ, ਜਿਵੇਂ ਤੁਸੀਂ ਵਲੌਗ ਦੇ ਵਿੱਚ ਦੇਖਿਆ, ਤੇ ਅੱਜ ਅਸੀਂ ਬਣਾ ਰਹੇ ਆ ਲਾਲ ਬਤਾਊਂ।
ਆਹ ਕਿਹੜੇ ਬਤਾਊਂ ਦਾ?
ਲਾਲ ਹੀ ਨੇ,
ਕਿਹੜੇ ਪਾਸੇ ਹਰੇ ਬਤਾਊਂ ਨੇ?
ਹਰੇ ਬਤਾਊਂ ਨਹੀਂ ਹੈਗੇ, ਲਾਲ ਜਾਮਣੀ ਰੰਗ ਦੇ ਬਤਾਊਂ ਬਣਾ ਰਹੇ।
ਜਾਮਨੀ ਰੰਗ ਦੇ ਬਤਾਊਂ ਨੇ। ਜਾਮਨੀ ਰੰਗ ਦੇ ਹੁੰਦੇ ਨੇ ਮੱਝ।
ਨਹੀਂ, ਲਾਲ ਵੀ ਨੇ ਇਹ, ਜੇ ਕੈਮਰੇ ਦੇਖੀ ਲਾਲ ਦਿਖਦੇ ਹੋਣਗੇ ਹਨਾ।
ਨਹੀਂ, ਧੱਕੇ ਨੂੰ ਧੱਕਾ ਨਹੀਂ ਕਰਨਾ ਹੈਗਾ।
ਤੇ ਅਸੀਂ ਬਣਾਵਾਂਗੇ ਭਰ ਕੇ, ਤੇ ਇਹਦੇ ਚ ਆਪਾਂ ਨੇ ਮਸਾਲੇ, ਓਹੋ ਜੀਰਾ ਤੇ ਰਹਿਣਾ ਪਾਣਾ ਰਹਿ ਗਿਆ।
ਚੱਲ ਕੋਈ ਨਹੀਂ, ਇੱਕ ਦੋ ਬਿਨਾਂ ਜੀਰੇ ਤੋਂ ਖਾ ਲੈਣਗੇ।
ਤੇ ਆਪਾਂ ਪਿਆਜ਼ ਪਿਊਜ਼ ਪਾ ਕੇ ਘੈਂਟ ਜਿਹੇ ਬਤਾਊਂ ਬਣਾਵਾਂਗੇ।
ਤੇ ਅੱਜ ਰਾਤੀ ਫੇਰ ਮੈਨੂੰ ਲੱਗਦਾ ਹਨੇਰੀ ਝੱਖੜ ਆਉਣਾ, ਜਿਹੜੇ ਹਿਸਾਬ ਨਾਲ ਗੁੰਮਾ ਲੱਗਾ ਨਾ।
ਹਾਂ, ਰਾਤ ਵੀ, ਰਾਤੀ 2 ਵਜੇ ਸਾਨੂੰ ਨਾ ਅਚਾਨਕ ਉੱਠਣਾ ਪਿਆ। 2 ਵਜੇ ਉੱਠ ਕੇ ਅਸੀਂ ਫਟਾਫਟ ਭਾਜੜਾਂ ਪੈ ਗਈਆਂ, ਖਿੜਕੀਆਂ ਦਰਵਾਜ਼ੇ ਬੰਦ ਕਰ, ਹਨੇਰੀ ਨਾਲ ਵੱਜਣ ਫਟਾਫਟ। ਮੈਂ ਨਹੀਂ ਪੁੱਛੋ ਨਾ, ਮੈਂ ਤੇ ਅਵਤਾਰ ਉੱਠੇ, ਗਗਨ ਵੀ ਉੱਠੀ ਫਿਰੇ।
ਮੈਂ ਇੱਧਰ ਦਰਵਾਜ਼ਾ ਬੰਦ ਕਰਨ ਗਈ, ਅੱਗੇ ਦੀਦੀ ਖਲੋਤੀ, ਮੈਂ ਡਰ ਗਈ।
ਹੋਰ
ਮੈਂ ਕਿਹਾ ਹਾਏ ਹਾਏ ਕੌਣ ਖਲੋਤਾ।
ਮੈਂ ਉਧਰੋਂ ਆਈ, ਮੈਂ ਕਿਹਾ ਗਗਨ ਦਾ ਦਰਵਾਜ਼ਾ ਖੁੱਲ੍ਹਾ ਬਸ।
ਉਹ ਜਦੋਂ ਠਾਹ ਵੱਜਿਆ ਨਾ ਹਵਾ ਨਾਲ,
ਉਹ ਅਚਾਨਕ ਜਦੋਂ 2 ਵਜੇ ਉੱਠੇ ਨਾ, ਤੇ ਮੈਂ ਨਹੀਂ ਮੇਰਾ ਸਿਰ ਦੁਖਣ ਲੱਗ ਪਿਆ ਕਿ ਹਾਏ ਹਾਏ ਪਤਾ ਨਹੀਂ ਮੈਂ ਕਿਹਾ ਕੀ ਹੋ ਗਿਆ, ਦਰਵਾਜ਼ੇ ਇੱਕਦਮ ਵੱਜਣ ਲੱਗ ਗਏ।
ਹਨੇਰੀ ਆਈ ਵੀ ਬੜੀ ਸੀ।
ਤੇ ਬਸ ਅੱਜ ਵੀ ਹੈਗਾ ਮੌਸਮ ਐਵੇਂ ਦਾ ਹੀ, ਤਾਂ ਅੱਜ ਮੈਂ ਗਗਨ ਨੂੰ ਕਹਿ ਰਹੀ ਆਪਾਂ ਨਾ ਅੱਜ ਖਿੜਕੀਆਂ ਖੁੜਕੀਆਂ ਬੰਦ ਕਰਕੇ ਸੋਵਾਂਗੇ, ਫਿਰ ਰਾਤ ਨੂੰ ਉੱਠਣਾ ਪਏਗਾ, ਪੱਖੇ ਫੁੱਲ ਕਰ ਲਾਂਗੇ ਨਾ।
ਫੇਰ ਗਰਮੀ ਲੱਗਦੀ ਹੈ।
ਦੀਦੀ, ਮੇਰਾ ਵੀ ਸਿਰ ਦਰਦ ਲੱਗ ਗਈ ਕਰਨ।
ਮਤਲਬ ਮੈਂ ਕਿਹਾ ਤਾਂ ਦੁਖਣ ਲੱਗ ਪਿਆ?
ਨਹੀਂ।
ਆ ਦੇ।
ਐ ਲੱਗਣ ਡਿਆ ਮੈਨੂੰ ਬੰਦ ਬੰਦ ਜਿਹਾ ਲੱਗੀ ਜਾਂਦੇ ਸਾਰਾ ਕੁਝ।
ਆ ਗੁੰਮਾ ਜਿਹਾ ਹੋ ਗਿਆ।
ਹੋਰ ਲੱਗ ਰਿਹਾ ਹੈ, ਪਤਾ ਨਹੀਂ ਕਿਉਂ ਅਜੀਬ ਮੈਨੂੰ ਲੱਗਦਾ ਨੇਰੀ ਝੱਖੜ ਜਿਹਾ ਫੇਰ ਆਊਗਾ।
ਨਹੀਂ, ਆਊਗੀ ਨੇਰੀ, ਫੇਰ ਆਊਗੀ। ਕਹਿੰਦੇ ਨਾ ਕੁਝ ਪਹਿਲਾਂ ਸ਼ਾਂਤੀ ਤੋਂ ਪਹਿਲਾਂ ਫਿਰ ਤੂਫਾਨ ਆਉਂਦਾ ਹੁੰਦਾ। ਹਾਂ। ਉਹ ਕੰਮ ਹੈ, ਬਹੁਤ ਸ਼ਾਂਤੀ ਹੋਈ ਪਈ ਹੈ। ਹੁਣ ਤਾਂ ਮੈਨੂੰ ਲੱਗਦਾ ਆਹ ਜਿਹੜਾ ਮੌਸਮ ਆ ਰਿਹਾ ਗਰਮੀਆਂ ਵਾਲਾ, ਜਿਹੜੇ ਹਿਸਾਬ ਨਾਲ
ਹੁਣ ਕਣਕਾਂ ਆਉਣੀਆਂ ਨੇ, ਪਤਾ ਨਹੀਂ ਰੱਬ ਵੀ ਮਾੜੀ ਕਰਦਾ ਹੈ।
ਹਾਂ, ਆਪਣੇ ਜੱਟਾਂ ਦਾ ਤਾਂ ਬਹੁਤ ਬੁਰਾ ਹਾਲ ਹੈ। ਜਦੋਂ ਕਣਕਾਂ ਪੱਕ ਜਾਂਦੀਆਂ, ਜਦੋਂ ਫਸਲ ਆਉਣ ਵਾਲੀ ਹੁੰਦੀ ਨਾ, ਉਦੋਂ ਰੱਬ ਨੁਕਸਾਨ ਕਰ ਦਿੰਦਾ। ਇਹ ਹੁੰਦਾ ਹੀ ਆਈ ਵਾਰ ਐਵੇਂ ਆ। ਤੇ ਅੱਜ ਮੈਂ ਕਹਿ ਰਹੀ ਹਾਂ ਕਿ ਆਹ ਜਿਹੜਾ ਮੌਸਮ ਦਾ ਹਾਲ ਹੈ, ਐਂ ਲੱਗਦਾ ਕਿ ਜਿਵੇਂ ਬਾਹਰ ਹੀ ਪੈ ਜਾਈਏ, ਅੰਦਰ ਤਾਂ ਦਮ ਘੁੱਟਦਾ।
ਹੋਰ ਕੀ, ਸਹੀ ਗੱਲ ਹੈ।
ਗੁੰਮ ਜਿਹਾ ਹੋਇਆ ਪਿਆ।
ਪਹਿਲਾਂ ਚੰਗੇ ਭਲੇ ਬਾਹਰੇ ਪੈਂਦੇ ਹੁੰਦੇ।
ਹੋਰ ਬਾਹਰ ਪੈਣਾ ਬੜਾ ਵਧੀਆ ਲੱਗਣਾ ਮੰਜਿਆਂ ਤੇ।
ਕੱਲ੍ਹ ਤੇ ਉਹ ਚੀਜ਼ਾਂ
ਅੱਜ ਕੱਲ੍ਹ ਤੇ ਏਸੀਆਂ ਨੇ ਮਾਰ ਲਿਆ, ਅੰਦਰ ਹੀ ਬੈਠੇ ਰਹੋ।
ਕਈਆਂ ਨੇ
ਪੰਮਲ ਢਿੱਲੋਂ ਦਾ ਫੋਨ ਨਹੀਂ ਆਇਆ ਨਾ, ਮਨਪ੍ਰੀਤ ਟਿਵਾਣਾ ਦਾ, ਸਰਦਾਰਨੀ ਮਨਦੀਪ ਟਿਵਾਣਾ ਦੇ ਕਮੈਂਟ ਨਹੀਂ ਆ ਰਹੇ।
ਠੀਕ ਠਾਕ ਹੋ ਦੀਦੀ, ਕਿੱਦਾਂ?
ਹਾਂ, ਸਾਰੇ ਪਤਾ ਨਹੀਂ ਮਨਦੀਪ ਦੇ ਕਾਹਤੋਂ ਨਹੀਂ ਕਮੈਂਟ ਆ ਰਹੇ, ਬਹੁਤ ਦਿਨ ਹੋ ਗਏ ਨੇ। ਆਪਣੇ ਜਿਹੜੇ ਪੱਕੇ ਬੰਦੇ ਨੇ।
ਬਹੁਤ ਨੇ, ਬਹੁਤ ਨੇ, ਬਹੁਤ ਨੇ।
ਜੋਤ ਗਿੱਲ,
ਨਹੀਂ, ਜੋਤ ਗਿੱਲ ਤਾਂ ਕਰਦੇ ਨੇ।
ਹਾਂ, ਮੈਂ ਦੱਸਣ ਲੱਗੀ, ਮੈਂ ਕਿਹਾ ਪੱਕੇ ਬੰਦੇ ਨੇ ਜਿਹੜੇ ਆਪਣੇ, ਜੋਤ ਗਿੱਲ।
ਸ਼ੈਲੀ ਦੀਦੀ ਦਾ ਵੀ ਕਮੈਂਟ ਮਿਸ ਕਰਦੇ ਆ ਰੋਜ਼।
ਹਾਂ, ਸ਼ੈਲੀ ਦੀਦੀ ਦਾ ਵੀ ਨਹੀਂ ਆ ਰਿਹਾ, ਮਨਦੀਪ ਟਿਵਾਣਾ ਦਾ ਨਹੀਂ ਆ ਰਿਹਾ, ਰੀਨਾ
ਸ਼ੈਲੀ ਦੀਦੀ ਤਾਂ ਮੇਰੀ ਕੱਲ ਪਰਸੋਂ ਵਾਲੀ ਵੀਡੀਓ ਤੇ ਆਇਆ ਸੀਗਾ।
ਸਾਬੀ ਦਾ ਨਹੀਂ ਆ ਰਿਹਾ ਹੈਗਾ, ਆਪਣੀ ਵਰਜੋ ਦਾ ਨਹੀਂ ਆ ਰਿਹਾ।
ਸਾਬੀ ਤੇ ਭੈਣ ਸਾਡੀ ਮੈਨੂੰ ਲੱਗਦਾ ਕੌਫੀ ਪੀ ਪੀ ਕੇ ਪਾਗਲ ਹੋਈ ਪਈ ਹੈ।
ਹੋਰ ਵਰਜੋ ਦਾ ਕਮੈਂਟ ਹੀ ਨਹੀਂ ਆ ਰਹੇ ਤੇ।
ਵਰਜੋ ਕੌਫੀ ਪੀ ਪੀ ਕੇ ਕਮਲੀ ਹੋ ਗਈ ਹੈ। ਜਦੋਂ ਫੋਨ ਕਰੋ ਉਹਦੇ ਕਿ ਮੈਂ ਕੌਫੀ ਪੀਣ ਚੱਲੀ ਆ।
ਅੱਛਾ।
ਮੇਰੀ ਤੇ ਵਰਜੋ ਦੀ ਖੂਬ ਜੰਮਣੀ ਮੈਨੂੰ ਲੱਗਦਾ, ਆਪਾਂ ਦੋਨੇ, ਵਰਜੋ ਕੌਫੀ ਦੀ ਆਦੀ, ਮੈਂ ਚਾਹ ਦੀ।
ਹਾਂ ਬਸ।
ਸਾਰਾ ਦਿਨ ਇਹੀ ਕੰਮ ਤੇ ਨਿਕਲੇ ਰਹਿਣਾ ਕਰਨਾ ਆਪਾਂ ਨੇ ਤਾਂ।
ਵਰਜੋ ਕਿੱਥੇ ਬੈਠੀ, ਤੂੰ ਕਿੱਥੇ?
ਨਹੀਂ, ਮੈਂ ਕਿਹਾ ਉਹਨੂੰ ਵਰਜੋ ਨੂੰ, ਮੈਂ ਵਰਜੋ ਤੇਰੇ ਘਰ ਦੇ ਮੂਹਰੇ ਪਲਾਟ ਲਾ ਲੈਣਾ।
ਵਰਜੋ ਨੂੰ ਦੇਖ ਲੈ ਕੀ ਕਹਿ ਰਹੀ ਹੈ।
ਵਰਜੋ ਜਿਹੜੇ ਹਿਸਾਬ ਨਾਲ ਗਿਫਟ ਭੇਜ, ਮੈਂ ਵਰਜੋ ਤੇਰੀ ਟੈਨਸ਼ਨ ਆਪਾਂ ਨੂੰ ਬਿਲਕੁਲ ਖਤਮ ਕਰ ਦੇਣੀ, ਮੈਂ ਉਹ ਤੇ ਨਾਲ ਹੀ ਕੋਰੀਅਰ ਕਰ
ਵਰਜੋ ਨਾਲ ਆਪਾਂ ਤਾਂ ਗੁੱਸੇ ਆ ਭਾਈ, ਆਪਾਂ ਤਾਂ ਵਰਜੋ ਨਾਲ ਗੱਲ ਹੀ ਨਹੀਂ ਕਰਨੀ ਹੈਗੀ।
ਲੈ ਚੱਕ ਵਰਜੋ।
ਹੋਰ ਮੈਂ ਮੈਂ ਵਰਜੋ ਨੂੰ ਬਲੌਕ ਮਾਰਨ ਲੱਗੀ ਆ।
ਪੈ ਗਿਆ ਪੰਗਾ। ਉਹੀ ਚੱਕ ਵਰਜੋ, ਛਾਤੀ ਠੋਕ ਕੇ ਕਹਿ ਰਹੀ ਦੀਦੀ ਤੈਨੂੰ ਬਲੌਕ।
ਹਾਂ, ਮੈਂ ਸ਼ਰੇਆਮ ਕਹਿ ਰਹੀ ਹਾਂ, ਕੈਮਰੇ ਸ਼ਰੇਆਮ ਸੋਸ਼ਲ ਮੀਡੀਆ ਤੇ ਕਹਿ ਰਹੀ ਹਾਂ, ਠੀਕ ਹੈ? ਤੇ ਸੋਸ਼ਲ ਮੀਡੀਆ ਤੇ ਮੈਂ ਕਹਿ ਰਹੀ ਹਾਂ, ਮੈਂ ਕੋਈ ਚੋਰੀ ਨਹੀਂ ਕਹਿ ਰਹੀ ਹੈਗੀ। ਮੈਂ ਕਹਿਣਾ ਮਸਾਲਾ ਮੁੱਕ ਗਿਆ ਯਾਰ।
ਏਦਾਂ ਤਾਂ ਹੋ ਨਹੀਂ ਸਕਦਾ। ਤੁਸੀਂ ਲੂਣ ਦਾਨੀ ਕਾਹਤੋਂ ਅੰਦਰ ਭੇਜੇ, ਪਹਿਲਾਂ ਮੈਨੂੰ ਇਹ ਦੱਸੋ। ਤੁਹਾਨੂੰ ਕਿਹਨੇ ਕਿਹਾ ਸੀ? ਚੱਲ
ਲੈ ਕੇ ਆਓ ਯਾਰ, ਲੂਣ ਦਾਨੀ ਲੈ ਕੇ ਆਓ।
ਜਾ ਮੇਰਾ ਬੱਚਾ, ਲੂਣ ਦਾਨੀ ਲੈ ਕੇ ਆ।
ਆ ਗਗਨ ਜਿੱਦਣ ਦੀ ਆਈ ਨਾ, ਸਾਡਾ ਇੰਨਾ ਖਰਚਾ ਕਰਾਂਦੀ ਪਈ ਨਾ। ਆ ਹੁਣ ਬੈਠੀ ਬਿਠਾਈ ਨੇ ਨਾ ਗੋਲ ਗੱਪਿਆਂ ਦਾ ਆਰਡਰ ਲਾਤਾ।
ਕਾਹਲੀ ਪੈਂਦੀ, ਮੈਂ ਗੋਲ ਗੱਪੇ।
ਆਹੋ, ਮੈਂ
ਮੇਰਾ ਤੁਸੀਂ ਦੇਣਾ ਚੰਗਾ, ਤੁਹਾਨੂੰ ਖਾਲੀ ਨਹੀਂ ਜਾਣਾ।
ਹਾਏ, 500 ਰੁਪਏ।
ਸ਼ਰਤ ਲਾਈ।
ਜਿਹੜਾ ਤੈਨੂੰ ਕੱਲ ਦਿੱਤਾ 5000।
ਓ ਮਾਜੋ।
ਜਿਹੜਾ ਤੈਨੂੰ ਕੱਲ ਦਿੱਤਾ।
ਦਮਨ ਕੋਈ ਨੇ ਮੰਗਾਏ ਗੋਲ ਗੱਪੇ ਖਾ।
ਉਹ ਤਾਂ ਖਰਚਤਾ ਮੈਂ।
ਗੋਲ ਗੱਪਾ ਚੈਲੰਜ ਕਰੋ ਯਾਰ, ਬੜੇ ਵੱਡੇ ਨੇ, ਮੂੰਹ ਓਡਾ ਹੈਗਾ ਤੇਰਾ?
ਨਹੀਂ, ਛੋਟੇ ਜਿਹੇ ਹੈਗੇ ਨੇ।
ਛੋਟੇ ਛੋਟੇ ਬਜ਼ੁਰਗਾਂ ਨੂੰ ਦੇ ਦਿਓ, ਵੱਡੇ ਵੱਡੇ ਤੁਸੀਂ ਖਾ ਲਿਓ।
ਜੇ ਲੋਕੀ ਕਹਿੰਦੇ ਮੇਰਾ ਨੱਕ ਵੱਡਾ ਤੇ ਮੇਰਾ ਮੂੰਹ ਵੀ ਵੱਡਾ ਹੀ ਹੈ।
ਹਾਂ, ਆਹ ਸੱਚ।
ਬੰਦਾ ਓਡਾ ਹੀ ਨੱਕ।
ਇੱਕ ਕਮੈਂਟ ਆਇਆ, ਕਹਿੰਦੇ ਗਗਨ ਦਾ ਨੱਕ ਬੜਾ ਵੱਡਾ, ਲੈ ਦੱਸ।
ਉਹ ਵਿਚਾਰੇ ਨੂੰ ਜੈਲਸੀ, ਉਹਦੇ ਕਮੈਂਟ ਤੋਂ ਸਾਫ਼ ਝਲਕਣ ਡਿਆ ਸੀ ਵੀ ਉਹ ਵਿਚਾਰਾ ਬਹੁਤ ਮੇਰੇ ਤੋਂ ਵਿਚਾਰਾ ਜਾਂ ਵਿਚਾਰੀ ਜੋ ਵੀ।
ਲੈ, ਇੱਧਰ ਮੰਮਾ ਦਾ ਵੱਡਾ।
ਹਾਂ, ਤੇ ਜਿਹੜਾ ਬੰਦਾ ਰੱਬ ਦੀ ਬਣਾਈ ਚੀਜ਼ 'ਚ
ਦੱਸਿਓ ਤੁਸੀਂ ਕਿ ਮੇਰਾ ਨੱਕ ਵੱਡਾ ਕਿ ਗਗਨ ਦਾ?
ਜਿਹੜਾ ਬੰਦਾ ਰੱਬ ਦੀ ਬਣਾਈ ਚੀਜ਼ 'ਚ ਵੀ ਨੁਕਸ ਕੱਢਣ ਡਿਆ ਏ।
ਖੜ ਜਾ। ਕੀ ਕਹਿੰਨੀ ਹੈ?
ਮੈਂ ਜਿਹੜਾ ਬੰਦਾ ਰੱਬ ਦੀ ਬਣਾਈ ਚੀਜ਼ 'ਚ ਵੀ ਨੁਕਸ ਕੱਢਦਾ ਏ ਤੇ ਉਹਨੂੰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਬਹਿ ਭਾਈ ਆਪਦੀ ਤੂੰ ਸੋਹਣੀ ਸ਼ਕਲ ਲੈ ਕੇ।
ਪਹਿਲਾਂ ਦੇਖ ਲਈ ਮਿੱਠਾ ਪਾਣੀ ਕਿਹੜਾ ਤੇ ਖੱਟਾ ਕਿਹੜਾ, ਕਿ ਸੇਮ ਹੀ ਨੇ? ਅੱਛਾ, ਬਸ ਠੀਕ ਹੈ ਫਿਰ। ਗਗਨ, ਇੱਕੋ ਹੀ ਪਾਈ। ਲਓ ਜੀ, ਗੋਲ ਗੱਪੇ ਖਾਣੇ ਸ਼ੁਰੂ ਹੋਣ ਲੱਗੇ ਨੇ, ਆਪਾਂ ਬਹਿ ਕੇ ਵੇਖਣ ਡਏ ਆ। ਇੱਕ ਅੱਧਾ ਖਾਵਾਂਗੇ ਆਪਾਂ ਵੀ, ਐਡੀ ਕੋਈ ਗੱਲ ਨਹੀਂ ਹੈਗੀ।
ਡਾਈਟਿੰਗ ਤੇ ਹੋ ਤੁਸੀਂ?
ਨਹੀਂ, ਮੈਨੂੰ ਹੁਣ ਡਾਕਟਰ ਨੇ ਕਿਹਾ ਤੁਸੀਂ ਸਭ ਕੁਝ ਖਾ ਸਕਦੇ ਹੋ।
ਡਾਕਟਰ ਨੇ ਇਹ ਥੋੜੀ ਕਿਹਾ ਵੀ ਗੋਲ ਗੱਪੇ ਖਾਣੇ ਨੇ।
ਤੇ ਗੋਲ ਗੱਪਿਆਂ 'ਚ ਕੀ ਹੈ?
ਫੱਤੂ ਵਾਸਤੇ ਵੀ ਰੱਖਣੇ, ਜੇ ਕਿਤੇ ਫੱਤੂ ਨੂੰ ਪਤਾ ਲੱਗ ਗਿਆ ਨਾ।
ਨਹੀਂ, ਫੱਤੂ ਨੇ ਹੀ ਕਿਹਾ ਸੀ ਆਲੂ ਬੈਂਗਣ ਲੈ ਕੇ ਆਏ ਆ। ਨਹੀਂ, ਕੌਲੀਆਂ ਤੇ ਲੈ ਆਓ, ਖਾਣੇ ਕਾਹਦੇ 'ਚ?
ਦਿਲ ਨਹੀਂ ਨਾ ਮੰਨਣਾ ਹੈਗਾ।
ਕੌਲੀਆਂ ਤੇ ਲੈ ਆਓ, ਖਾਣੇ ਕਾਹਦੇ 'ਚ? ਗੜਵੀ 'ਚ ਡਬੋਣੇ ਨੇ।
ਕੋਲੀਆਂ ਕਿੰਨੇ ਕਰਨੀਆਂ ਨੇ? ਲੈ, ਕੋਲੀਆਂ ਕਰਨੀਆਂ।
ਗੜਵੀ 'ਚ ਡਬੋ ਕੇ ਖਾਣੇ ਹੋਰ।
ਕੋਲੀ ਲਿਆਓ ਪਾਉਣ ਵਾਸਤੇ।
ਲਿਆਓ ਜਾ ਕੇ, ਮੰਮਾ ਨਹੀਂ ਉੱਠਣੀ।
ਕੋਈ ਨਾ, ਮੈਂ ਖਾਊਂਗੀ।
ਇੱਕੋ ਹੀ ਪਾਣੀ ਹੈ, ਤੂੰ ਖੱਟਾ ਕਿਹਾ ਨਾ, ਖੱਟਾ ਹੀ ਪਾਇਆ ਫਿਰ ਉਹਨਾਂ ਨੇ।
ਦੀਦੀ, ਹੁਣ ਕੈਮਰਾ ਬੰਦ ਕਰ।
ਆ ਗਿਆ ਫਤਿਹ, ਆ ਗਿਆ ਫਤਿਹ, ਆ ਗਿਆ ਫਤਿਹ, ਆ ਗਿਆ।
ਆ ਗਿਆ, ਚੱਲ ਵਧੀਆ ਆ ਗਿਆ। ਹੁਣ ਉਹਨੇ ਗਾਹ ਬਹੁਤ ਪਾਣਾ।
ਉਹਨੂੰ ਪਤਾ ਸੀ ਕੁਛ ਲੈ ਕੇ ਆਏ, ਉਹਦੀਆਂ ਰਾਲਾਂ ਡਿੱਗੀਆਂ।
ਆ ਜਾ, ਆ ਜਾ ਬੇਟਾ। ਦੀਦੀ, ਕੈਮਰਾ ਬੰਦ ਕਰ ਦੋ।
ਲੈ, ਕਹੀਂ ਨਹੀਂ ਕੈਮਰਾ ਬੰਦ ਕਰਨਾ ਹੀ ਨਹੀਂ ਅੱਜ।
ਨਾ ਨਾ ਦੀਦੀ, ਕਰ।
ਅੱਜ ਤੇਰਾ ਮੂੰਹ ਦਿਖਾਣਾ ਅੱਜ।
ਨਹੀਂ ਦੀਦੀ, ਕਰਦੇ ਕੈਮਰਾ।
ਲੈ ਦੇਖ ਲਓ ਜੀ, ਗਗਨ ਕਹਿ ਰਹੀ ਕੈਮਰਾ ਬੰਦ ਕਰ।
ਲੋ ਜੀ, ਗੋਲ ਗੱਪੇ ਖਾ ਕੇ ਹੁਣ ਤੁਹਾਨੂੰ ਮਿਲਦੇ ਆ ਆਫਟਰ ਗੋਲ ਗੱਪਾ।
ਲਓ ਜੀ, ਗੋਲ ਗੱਪੇ ਗੁਲਗੱਪੇ ਖਾ ਕੇ ਤੇ ਗਗਨ ਹੋਰੀ ਢੇਰੀ ਹੋ ਗਏ ਨੇ ਇੱਥੇ ਹੀ। ਹੁਣ ਹਿੰਮਤ ਨਹੀਂ ਰੋਟੀ ਬਣਾਉਣ ਦੀ ਇਹਨਾਂ ਦੀ, ਕਿ ਅਸੀਂ ਉੱਠ ਕੇ ਰੋਟੀ ਬਣਾ ਲਈਏ। ਤੇ ਦਮੂ ਹਜੇ ਕਸਰ ਰਹਿੰਦੀ ਸੀ ਨਮਕੀਨ ਖਾਣ ਦੀ। ਤੇ ਇੱਧਰ ਨਮਕੀਨ ਖਾਧਾ ਜਾ ਰਿਹਾ ਤੇ ਇੱਧਰ ਗਾਇਸ ਥੱਲੇ ਫਤਿਹ ਦੇ ਲੋ ਨੇਲ ਪੇਂਟ ਫੇਰ ਲਾ ਰਿਹਾ। ਉਹ ਢਿੱਲੋਂ ਦੀਦੀ ਦਾ ਹੁਣ ਫੋਨ ਆਇਆ ਸੀ ਫਤਿਹ, ਹੈਂ?
ਉਹ ਢਿੱਲੋਂ ਵਾਲੇ ਮਾਝੇ।
ਢਿੱਲੋਂ ਵਾਲੇ ਮਾਝੇ ਵਾਲੇ, ਹੈਂ?